ਸਤਿ ਸ਼੍ਰੀ ਅਕਾਲ ਜੀ। ਅ, ਆਪ ਸਾਰੇ ਸਮੁੱਚਾ ਸਮੁੱਚੇ ਮੀਡੀਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਸਾਰੇ ਇੱਥੇ ਅੱਜ ਦੇ ਇਸ ਅਤੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ। ਅੱਜ ਸਾਡੇ ਲਈ ਇੱਕ ਬੜਾ ਖਾਸ ਦਿਨ ਹੈ, ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਪਣੇ ਘਰੇ ਅਫੀਸ਼ੀਅਲ ਸੀਐਮ ਰੈਜ਼ੀਡੈਂਸ ਦੇ ਵਿੱਚ Punjab ਦੇ ਉਹ ਬੱਚੇ, ਚੁਤਾਲੀ ਬੱਚੇ ਜਿਨੀ J E E advance, ਜੋ ਇਸ ਦੇਸ਼ ਦਾ one of the toughest exam ਹੈ, ਜਿਸ ਦੇ ਨਾਲ ਸਿੱਧੀ ਐਂਟਰੀ ਆਈ I T ਚ ਮਿਲਦੀ ਹੈ, ਉਹ ਬੱਚਿਆਂ ਨੂੰ ਅੱਜ ਉੱਥੇ ਬੁਲਾਇਆ ਸੀ। ਅਮ, ਮੈਂ ਸਮਝਦਾ ਸਾਡੇ ਵਿਭਾਗ ਦੀ ਬਤੌਰ ਸਿੱਖਿਆ ਮੰਤਰੀ ਮੇਰੇ ਸਾਰੇ ਅਧਿਆਪਕ ਸਾਹਿਬਾਨ, ਸਾਡੇ ਸਾਰੇ ਪ੍ਰਿੰਸੀਪਲ ਸਾਹਿਬਾਨ, ਸਾਡੇ ਸਾਰੇ ਆਫੀਸਰ ਸਾਹਿਬਾਨ, ਮਿਡ ਡੇ ਮੀਲ ਵਰਕਰਸ ਤੋਂ ਲੈ ਕੇ ਹਰ ਉਹ ਸ਼ਖਸ ਜੋ ਸਿੱਖਿਆ ਵਿਭਾਗ ਨਾਲ ਜੁੜਿਆ ਹੋਇਆ, ਅੱਜ ਸਾਡੇ ਸਾਰਿਆਂ ਲਈ ਬੜੀ ਬੜਾ ਵੱਡਾ ਖੁਸ਼ੀ ਦਾ ਦਿਨ ਹੈ। ਸਾਡੇ ਵਿਭਾਗ ਦੀ ਬੜੀ ਵੱਡੀ ਅਚੀਵਮੈਂਟ ਹੈ। ਇਸ ਤੋਂ ਪਹਿਲਾਂ J double E mains ਦੇ ਵਿੱਚ ਸਾਡੇ ਦੋ ਸੌ ਸੱਠ ਬੱਚਿਆਂ ਨੇ ਕਲੀਅਰ ਕੀਤਾ ਤੇ ਹੁਣ J double E advance ਦੇ ਵਿੱਚ ਸਾਡੇ ਅ, ਜਿਹੜੇ ਚੁਤਾਲੀ ਬੱਚੇ ਹੋ ਗਏ ਨੇ। ਮੈਂ ਇਸ ਦਾ ਸਫ਼ਰ ਤੁਹਾਨੂੰ ਦੱਸਦਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਸਮੁੱਚੀ ਲੀਡਰਸ਼ਿਪ, ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਮੈਂ ਅਨੰਦਪੁਰ ਸਾਹਿਬ ਤੋਂ ਚੋਣ ਲੜ ਰਿਹਾ ਸੀ। ਅਸੀਂ ਜਦੋਂ ਪਿੰਡਾਂ 'ਚ ਜਾਂਦੇ ਸੀ, ਸ਼ਹਿਰਾਂ ਦੇ ਵਾਰਡਾਂ 'ਚ ਜਾਂਦੇ ਸੀ, ਅਸੀਂ ਇਹ ਕਹਿੰਦੇ ਸੀ, ਸਾਨੂੰ ਇੱਕ ਮੌਕਾ ਦਿਓ, ਅਸੀਂ Punjab ਦੇ ਸਰਕਾਰੀ ਸਕੂਲ ਠੀਕ ਕਰਾਂਗੇ। Punjab ਦੇ ਲੋਕਾਂ ਨੇ ਉਹ ਮੌਕਾ ਦਿੱਤਾ, ਬਾਨਵੇਂ ਸੀਟਾਂ, ਇਤਿਹਾਸਿਕ ਸੀਟਾਂ ਦਿੱਤੀਆਂ। ਮੈਂ ਵਿਧਾਇਕ ਬਣਿਆ ਤੇ ਮੈਨੂੰ ਅ, ਮੈਂ ਮੰਤਰੀ ਬਣਿਆ ਤੇ ਮੈਨੂੰ ਇਹ ਸਿੱਖਿਆ ਦਾ ਪਾਵਨ ਪਵਿੱਤਰ ਮਹਿਕਮਾ ਮਿਲਿਆ, ਜਿੱਥੇ ਅਸੀਂ ਸਕੂਲਾਂ ਦੇ ਵਿੱਚ ਬੁਨਿਆਦੀ ਢਾਂਚੇ ਠੀਕ ਕੀਤੇ ਆ। ਉਹਦੇ ਬਾਰ-ਬਾਰ ਆਪਾਂ ਸਾਰੇ ਗੱਲ ਕਰਦੇ ਰਹਿੰਦੇ ਆ, ਤੁਸੀਂ ਦੇਖਦੇ ਰਹਿੰਦੇ ਹੋ। ਪਿੱਛੇ ਜੇ ਅ, Punjab ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਸਕੂਲਾਂ ਦੇ ਵਿੱਚ ਜੋ ਕੰਮ ਹੋਏ ਹੈ, ਉਹ ਲੋਕ ਅਰਪਣ ਕੀਤੇ ਗਏ। ਉੱਥੇ ਮੈਨੂੰ ਲੱਗਦਾ ਕਿ ਇੱਕ ਮਹਿਕਮੇ ਦੀ ਤੇ ਅ, ਸਕੂਲ ਦੀ ਅਸਲੀ ਅਚੀਵਮੈਂਟ ਉਹਦੇ ਰਿਜ਼ਲਟ ਨੇ। ਅੱਜ ਉਹ ਰਿਜ਼ਲਟ ਆਣੇ ਵੀ ਸ਼ੁਰੂ ਹੋ ਗਏ ਨੇ। ਇਹ ਬੱਚੇ ਬਹੁਤ ਹੰਬਲ ਬੈਕਗ੍ਰਾਉਂਡ ਤੋਂ ਆਉਂਦੇ ਨੇ। ਜਿਵੇਂ ਅਸੀਂ ਇਨਫਰਾਸਟ੍ਰਕਚਰ ਤੇ ਕੰਮ ਕੀਤਾ ਸੀ, ਉਦਾਂ ਹੀ ਦੋ ਸਾਲ ਪਹਿਲਾਂ ਅਸੀਂ ਇੱਕ ਪੇਸ ਪੋਰਟਲ ਬਣਾਇਆ, ਉਹਦਾ ਨਾਮ ਅਸੀਂ ਪੇਸ ਰੱਖਿਆ, P A C E। ਉਹਦੇ ਵਿੱਚ ਅਸੀਂ ਬੱਚਿਆਂ ਨੂੰ ਪੰਜ ਹਜ਼ਾਰ ਬੱਚਾ ਸ਼ਾਰਟਲਿਸਟ ਕੀਤਾ ਸਾਰੇ ਸਰਕਾਰੀ ਸਕੂਲਾਂ ਤੋਂ, ਜਿੰਨੇ ਸੀਨੀਅਰ ਸੈਕੰਡਰੀ ਸਕੂਲ ਹੈ, ਲਗਭਗ ਦੋ ਹਜ਼ਾਰ ਹੈ ਸਾਡੇ ਕੋਲ, ਅ, ਤੇ ਜਿਹੜੇ ਪ੍ਰੋਮਿਸਿੰਗ ਬੱਚੇ ਸੀ, ਉਹਨਾਂ ਦੇ ਉੱਤੇ ਸਪੈਸ਼ਲ ਫੋਕਸ ਕਰਕੇ ਉਹਨਾਂ ਨੂੰ ਐਕਸਟਰਾ ਕੋਚਿੰਗ ਦੇਣੀ ਸ਼ੁਰੂ ਕੀਤੀ। ਉਸ ਦਾ ਨਤੀਜਾ ਹੈ ਕਿ ਪਿਛਲੇ ਸਾਲ ਵੀ ਸਾਡੇ ਜੇਈ ਮੇਨਸ ਦਾ ਨਤੀਜਾ ਬਹੁਤ ਵਧੀਆ ਸੀ ਅ, ਤੇ ਇਸ ਸਾਲ ਤਾਂ ਸਾਰੇ ਰਿਕਾਰਡ ਟੁੱਟੇ ਨੇ। ਇਸ ਤੋਂ ਇਲਾਵਾ ਉਹਨਾਂ ਬੱਚਿਆਂ ਨੂੰ ਹੋਰ ਵਧੀਆ ਸਹੂਲਤਾਂ ਦੇਣ ਦੇ ਲਈ ਇਸ ਸਾਲ ਜਿਹੜੇ ਆ ਬੱਚੇ ਚੁਤਾਲੀ ਹੈ, ਇਹਨਾਂ ਦੇ ਤਿੰਨ ਰੈਜ਼ੀਡੈਂਸ਼ੀਅਲ ਕੈਂਪ ਲੱਗੇ। ਇੱਕ ਕੈਂਪ ਸਮਰ ਸਮਰ ਕੈਂਪ ਸੀ ਜੋ ਜੂਨ ਚ ਲੱਗਿਆ, ਫਿਰ ਵਿੰਟਰ ਕੈਂਪ ਸੀ ਜੋ ਦਸੰਬਰ ਚ ਲੱਗਿਆ ਲੱਗਿਆ ਤੇ ਇੱਕ ਫਾਈਨਲ ਪੁਸ਼ ਕੈਂਪ ਜੋ ਅਪ੍ਰੈਲ ਚ ਲੱਗਿਆ। ਤਿੰਨ ਮਹੀਨੇ ਇਹਨਾਂ ਬੱਚਿਆਂ ਨੂੰ ਅਸੀਂ, ਲਗਭਗ ਸੱਤ ਸੌ ਬੱਚਿਆਂ ਨੂੰ ਅਸੀਂ ਰੈਜ਼ੀਡੈਂਸ਼ੀਅਲ ਅਕੋਮੋਡੇਸ਼ਨਸ ਰੱਖਿਆ ਤੇ ਇਹਨਾਂ ਨੂੰ ਜਿਹੜੇ ਬੈਸਟ ਦੇਸ਼ ਦੇ ਟੀਚਰਸ ਹੈ, ਉਹਨਾਂ ਤੋਂ ਟ੍ਰੇਨਿੰਗ ਦਵਾਈ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਨੌਲੇਜ ਪਾਰਟਨਰਸ, ਬਹੁਤ ਸਾਰੇ ਐਨਜੀਓਜ਼, ਫਿਜ਼ਿਕਸ ਵਾਲਾ ਦੇ ਟੀਚਰਸ ਸੀਗੇ। ਉਸ ਦਾ ਨਤੀਜਾ ਹੈ ਕਿ ਅੱਜ ਸਾਡਾ ਜਿਹੜੇ ਚੁਤਾਲੀ ਬੱਚੇ ਹੈ। ਅੱਜ ਤਾਂ ਪ੍ਰੋਗਰਾਮ ਜਿਹੜਾ ਹੈ ਉਹ ਸੀਐਮ ਹਾਊਸ ਜਿਹਦੇ ਵਿੱਚ ਜਿਹੜਾ ਸਾਡਾ ਆਡੀਟੋਰੀਅਮ ਹੈ, ਛੋਟਾ ਹਾਲ, ਉੱਥੇ ਹੋ ਗਿਆ। ਪਰ ਮੇਰਾ ਆਪ ਸਭ ਨੂੰ ਦੇ ਨਾਲ ਇਹ ਵਾਅਦਾ ਹੈ ਤੇ ਅਸੀਂ ਅਗਲੇ ਸਾਲ ਇੰਨੀ ਮਿਹਨਤ ਕਰਾਂਗੇ, ਅਗਲੇ ਸਾਲ ਦਾ ਪ੍ਰੋਗਰਾਮ ਹੈ ਜਿਹੜਾ ਉਹ ਕਿਸੇ ਹੋਰ ਵੱਡੇ ਆਡੀਟੋਰੀਅਮ 'ਚ ਹੋਊਗਾ। ਅਸੀਂ ਅਗਲੇ ਸਾਲ ਜਿਹੜਾ ਸਾਡਾ ਕੱਲ੍ਹ ਤੋਂ ਸਮਰ ਕੈਂਪ, ਅਗਲੇ ਸਾਲ ਦੀ ਅਸੀਂ ਤਿਆਰੀ ਸ਼ੁਰੂ ਕਰਤੀ ਹੈ ਤੇ ਮੋਹਾਲੀ ਦੇ ਜਿਹੜਾ ਸਾਡਾ ਮੈਰੀਟੋਰੀਅਸ ਸਕੂਲ ਹੈ, ਸਾਢੇ ਛੇ ਸੌ ਬੱਚੇ ਅਸੀਂ ਸ਼ਾਰਟਲਿਸਟ ਕੀਤੇ ਆ। ਇੱਕ ਮਹੀਨੇ ਦਾ ਰੈਜ਼ੀਡੈਂਸ਼ੀਅਲ ਕੈਂਪ ਹੋਊਗਾ। ਪਹਿਲਾਂ ਨਾ ਕਦੀ ਇੱਦਾਂ ਦੇ ਕੈਂਪ ਲੱਗਦੇ ਸੀ, ਨਾ ਕਦੀ ਐਕਸਟਰਾ ਕੋਚਿੰਗ ਹੁੰਦੀ ਸੀ। ਜਦੋਂ ਮਿਹਨਤ ਕਰਦੇ ਆ, ਜਦੋਂ ਐਫਰਟਸ ਪਾਉਂਦੇ ਆ ਤਾਂ ਉਹਦੇ ਨਤੀਜੇ ਆਉਂਦੇ ਆ। ਇਹਨਾਂ ਵਿੱਚੋਂ ਬਹੁਤ ਸਾਰੇ ਬੱਚੇ ਬਹੁਤ ਹੰਬਲ ਬੈਕਗ੍ਰਾਉਂਡ ਤੋਂ ਨੇ। ਅੱਜ ਤੁਸੀਂ ਸਾਰਾ ਪ੍ਰੋਗਰਾਮ ਆਪ ਲਾਈਵ ਸੁਣਿਆ। ਉਹ ਬੱਚੇ ਨੇ ਜਿਹਨੇ ਖੁਦ ਵੀ ਸੁਪਨਾ ਨਹੀਂ ਦੇਖਿਆ ਸੀ। ਕੁਛ ਐਦਾਂ ਦੇ ਬੱਚੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਕਿ ਅੱਛਾ ਜੇਈ ਹੁੰਦਾ ਕੀ ਹੈ। ਕੁਛ ਐਦਾਂ ਦੇ ਬੱਚੇ ਜਿਹੜੇ ਕਹਿੰਦੇ ਸਾਡੀ ਦੁਨੀਆ ਤਾਂ ਜੇਈ ਮੇਨਸ ਤੱਕ ਸੀ, ਵੀ it is beyond their expectation. ਤੇ ਮੈਜੋਰਿਟੀ ਆਫ ਬੱਚੇ Punjab ਦੇ ਪੇਂਡੂ ਇਲਾਕੇ ਦੇ ਨੇ। ਇਹੀ ਤਾਂ ਸਿੱਖਿਆ ਕ੍ਰਾਂਤੀ ਹੈ, ਵਰਨਾ ਤਾਂ ਸਿਰਫ ਇਹ ਮੋਹਾਲੀ, ਲੁਧਿਆਣਾ, ਜਲੰਧਰ ਤੱਕ ਸੀਮਿਤ ਸੀ। ਇੱਥੇ ਦੇ ਕੋਚਿੰਗ ਸੈਂਟਰ, ਵੱਡੇ ਵੱਡੇ ਕੋਚਿੰਗ ਸੈਂਟਰ ਜਿਹਦੀ ਮਹੀਨੇ ਦੀਆਂ ਹਜ਼ਾਰਾਂ ਰੁਪਏ ਦੀ ਫੀਸ ਹੈ, ਜਾਂ ਬੱਚੇ ਕੋਟਾ 'ਚ ਜਾਣ ਜਾਂ ਫਿਰ ਤਾਂ। ਪਰ ਅੱਜ Punjab ਦੇ ਪੇਂਡੂ ਸਕੂਲਾਂ ਦੇ ਬੱਚੇ ਇਹ ਕਲੀਅਰ ਕਰਕੇ ਗਏ ਨੇ। ਇਹ ਇੱਕ ਨਵੀਂ ਮਿਸਾਲ ਬਣਦੀ ਹੈ ਤੇ ਮੈਨੂੰ ਲੱਗਦਾ ਹੈ ਇਹ ਬੜੇ ਸ਼ੁਭ ਸੰਕੇਤ ਹੈ Punjab ਵਾਸਤੇ। ਮੈਂ ਇੱਕ ਵਾਰੀ ਦੁਬਾਰਾ ਆਪਣੇ ਸਾਰੇ ਮਹਿਕਮੇ ਨੂੰ ਵਧਾਈ ਦਿੰਦਾ, Punjab ਨੂੰ ਵਧਾਈ ਦਿੰਦਾ ਤੇ ਇਹ ਸਫ਼ਰ ਇੱਥੇ ਰੁਕੂਗਾ ਨਹੀਂ। ਇਹ ਤਾਂ ਸਾਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ ਜਦੋਂ ਇਹ ਬੱਚੇ ਨਤੀਜੇ ਉਹਨਾਂ ਦੀ ਕਹਾਣੀਆਂ ਸੁਣਦੇ ਆ ਤੇ ਅਗਲੇ ਸਾਲ ਦੀ ਅਸੀਂ ਤਿਆਰੀ ਸ਼ੁਰੂ ਕਰ ਦਿੱਤੀ, ਅਗਲੇ ਸਾਲ ਅਸੀਂ ਹੋਰ ਰਿਕਾਰਡ ਤੋੜਾਂਗੇ। ਅੱਜ ਵਾਤਾਵਰਨ ਦਿਵਸ ਵੀ ਹੈ, ਆਪ ਸਭ ਨੂੰ ਵਾਤਾਵਰਨ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।
ਸਕੂਲ ਆਫ ਐਮੀਨੈਂਸ से कितने बच्चे हैं?
ਸਕੂਲ ਆਫ ਐਮ ਦੇਖੋ, ਮੈਂ ਮੈਨੂੰ ਪਤਾ ਹੈ ਕੁਛ ਨਾ ਕੁਛ ਤਾਂ ਇਹ ਡਿਬੇਟ ਚੱਲਦੀ ਰਹੂਗੀ, ਪਰ ਮੈਂ ਤੁਹਾਨੂੰ ਇਹ ਦੱਸਾਂ, ਜਿਵੇਂ ਮੈਂ ਤੁਹਾਨੂੰ ਕਿਹਾ, ਇਸ ਦੇ ਵਿੱਚ ਅਸੀਂ ਆਪਣੇ ਸਾਰੇ ਬੱਚੇ ਸਿਲੈਕਟ ਕੀਤੇ ਆ। ਇਹਨਾਂ ਬੱਚਿਆਂ ਨੂੰ ਰੈਜ਼ੀਡੈਂਸ਼ੀਅਲ ਅਕੋਮੋਡੇਸ਼ਨਸ ਰੱਖਿਆ। ਇਹਦੇ ਵਿੱਚ ਸਾਡੇ ਕੋਈ ਇਹ ਨਹੀਂ ਹੈ ਕਿ ਆਹ ਬੱਚਾ ਇੱਥੋਂ ਹੈ, ਇੱਥੋਂ ਹੈ। ਸਾਰੇ ਬੱਚਿਆਂ ਨੂੰ ਅਸੀਂ ਤਿੰਨ ਮਹੀਨੇ ਦੀ ਰੈਜ਼ੀਡੈਂਸ਼ੀਅਲ ਫੈਸਿਲਿਟੀਜ਼ ਰੱਖਿਆ। ਇਹਦੇ ਵਿੱਚੋਂ ਜ਼ਿਆਦਾ ਬੱਚੇ ਜਿਹੜੇ ਹੈ ਸਾਡੇ ਬਹੁਤ ਜਿਹੜੇ ਹੰਬਲ ਬੈਕਗ੍ਰਾਉਂਡ ਚੋਂ ਉਹ ਆਉਂਦੇ ਆ। ਬਹੁਤ ਸਾਰੇ ਐਦਾਂ ਦੇ ਸਕੂਲ ਆ ਜਿਹਨੀ ਪਹਿਲੀ ਵਾਰੀ ਜਿੱਥੇ ਕਦੀ ਮੈਰਿਟ ਵੀ ਨਹੀਂ ਆਈ ਸੀ, ਉੱਥੇ ਸਾਡੇ ਜਿਹੜੇ ਬੱਚੇ ਆ ਉਹਨੇ ਕਲੀਅਰ ਕੀਤਾ। ਮੈਨੂੰ ਪਤਾ ਤੁਹਾਡੇ ਪੁੱਛਣ ਦਾ ਕਹਿਣਗੇ ਅੱਛਾ ਜੀ, ਮੈਂ ਦੇਖ ਰਿਹਾ ਕੱਲ੍ਹ ਵੀ ਇਸਨੇ ਕਿ ਮੈਰੀਟੋਰੀਅਸ ਸਕੂਲਸ ਪਹਿਲਾਂ ਕਿਉਂ ਨਹੀਂ ਆਏ ਬੱਚੇ, ਉਹਨਾਂ ਨੂੰ ਕਦੀ ਐਕਸਟਰਾ ਕੋਚਿੰਗ ਹੀ ਨਹੀਂ ਮਿਲੀ। ਅੱਜ ਅਸੀਂ ਦੇਖੋ, ਅਸੀਂ ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰ ਰਹੇ, ਸਾਰੇ ਸਕੂਲ ਸਾਡੇ ਆ। ਸਕੂਲ ਆਫ ਐਮੀਨੈਂਸ ਬਣਾਉਣ ਦਾ ਇੱਕ ਮਕਸਦ ਕੁਝ ਹੋਰ ਸੀ, ਪਰ ਇਹ ਨਹੀਂ ਕਿ ਜੇ ਅਗਰ ਇੱਕ ਸੌ ਅਠਾਰਾਂ ਸਕੂਲ ਹੈ ਤਾਂ ਜਿਹੜੇ ਮੇਰੇ ਬਾਕੀ ਅਠਾਰਾਂ ਸੌ ਸਕੂਲ ਹੈ ਮੈਂ ਉਹਨਾਂ ਨੂੰ ਛੱਡ ਦੇਵਾਂ। ਮੇਰੇ ਲਈ ਤਾਂ ਉਹ ਵੀ ਉਨੇ ਇੰਪੋਰਟੈਂਟ ਹੈ।
ਮੈਂ ਕਦੀ ਇਹ ਫਰਕ, ਮੈਂ ਸਾਰੇ ਮੈਰੀਟੋਰੀਅਸ ਸਕੂਲਾਂ 'ਚ ਵੀ ਜਾਂਦਾ, ਮੈਂ ਸਾਰੇ ਆਮ ਸਕੂਲਾਂ 'ਚ ਵੀ ਜਾਂਦਾ, ਸਾਡੇ ਲਈ ਬੱਚੇ ਹੈ, ਸਾਨੂੰ ਨਤੀਜਾ ਚਾਹੀਦਾ। ਉਹਨਾਂ ਬੱਚਿਆਂ ਦੀ ਸਕਸੈਸ ਰੇਟ ਇਸ ਕਰਕੇ ਜ਼ਿਆਦਾ, ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਕਿਉਂਕਿ ਤੁਸੀਂ ਬੈਠੇ ਹੋ, ਸਕਸੈਸ ਰੇਟ ਦਾ ਕਾਰਨ ਇਹ ਜ਼ਿਆਦਾ ਹੈ ਕਿ ਇੱਕ ਤਾਂ ਉਹ ਬੱਚੇ ਬਹੁਤ ਹੀ ਹੰਬਲ ਬੈਕਗ੍ਰਾਉਂਡ ਤੋਂ ਆਉਂਦੇ ਨੇ। ਮੈਂ ਇੱਦਾਂ ਦੇ ਬੱਚਿਆਂ ਨੂੰ ਮਿਲਿਆ ਕਿ ਜਿਨ੍ਹਾਂ ਨੂੰ ਜਿਹੜੇ ਸਿਰਫ ਇਸ ਕਰਕੇ, ਮੈਂ ਨਿੱਜੀ ਕਿੱਸਾ ਤੁਹਾਡੇ ਨਾਲ ਸ਼ੇਅਰ ਕਰਦਾ, ਜਦੋਂ ਮੈਂ ਇੱਕ ਸਕੂਲ 'ਚ ਗਿਆ, ਮੈਰੀਟੋਰੀਅਸ ਸਕੂਲ, ਮੈਂ ਇੱਕ ਬੱਚੇ ਨਾਲ ਗੱਲ, ਮੈਂ ਕਿਹਾ ਬੇਟਾ ਕਿਉਂ ਐਡਮਿਸ਼ਨ ਲਈ ਸੀ ਇੱਥੇ? ਕਿ ਮੈਨੂੰ ਮੈਂ ਇਸ ਕਰਕੇ ਲਈ ਸੀ, ਇੱਥੇ ਰੋਟੀ ਮਿਲਦੀ ਹੈ। ਯਾਨੀ ਇਹ ਹਾਲਾਤ ਨੇ। ਤੁਹਾਨੂੰ ਦੇਖੋ, ਇਹ ਤਾਂ ਜਦੋਂ ਤੁਸੀਂ ਜਾਓਗੇ, ਜ਼ਮੀਨ ਤੇ ਉਤਰਾਂਗੇ, ਰਾਜਨੀਤੀ ਕਰਨਾ ਜਾਂ ਫਿਰ ਯੂਨੀਅਨਬਾਜ਼ੀ ਉਹ ਤਾਂ ਵੱਖਰੀ ਗੱਲ ਹੈ, ਮੈਂ ਤਾਂ ਜ਼ਮੀਨ ਤੇ ਕੰਮ ਕਰਨ ਵਾਲਾ ਇਨਸਾਨ ਹੈ। ਮੈਂ ਸੋਚ ਕੇ ਹੈਰਾਨ ਹੋ ਗਿਆ, ਉਹ ਬੱਚਾ ਮੈਨੂੰ ਜਵਾਬ ਦੇ ਰਿਹਾ ਕਿ ਇੱਥੇ ਜੀ ਖਾਣਾ ਮਿਲਦਾ, ਉਹਦੇ ਘਰ ਰੋਟੀ ਨਹੀਂ ਪੱਕਦੀ ਸੀ। ਜਿਹਦੇ ਅੰਦਰ ਜਿੰਨੀ ਪਿਆਸ ਹੋਊਗੀ ਉਹਦੇ ਅੰਦਰ ਉਨਾ ਜਿਹੜਾ ਹੈ ਉਹਦੀ ਉਹਦੀ ਮਜਬੂਰੀ ਹੈ ਕੰਮ ਕਰਨਾ। ਦੂਜਾ ਇੱਕ ਬਹੁਤ ਵੱਡਾ ਫੈਕਟਰ ਜੋ ਮੈਨੂੰ ਲੱਗਦਾ ਹੈ, ਅਸੀਂ ਮੈਰੀਟੋਰੀਅਸ ਸਕੂਲਾਂ 'ਚ ਮੋਬਾਈਲ ਨਹੀਂ ਦਿੰਦੇ ਬੱਚਿਆਂ ਨੂੰ। ਇਹ ਵੀ ਜਿਹੜੇ ਇਹ ਆਏ ਨਾ ਬੱਚੇ ਜਿਹੜੇ ਤਿੰਨ ਮਹੀਨੇ ਨੂੰ ਰੱਖਿਆ, we keep them away from mobiles. ਅੱਜ ਦੇ ਸਮੇਂ ਦੇ ਵਿੱਚ ਤੁਹਾਡੀ ਸਭ ਤੋਂ ਵੱਡੀ ਡਿਸਟਰੈਕਸ਼ਨ ਤਾਂ ਚਾਹੇ ਮੇਰੀ ਹੈ ਜਾਂ ਤੁਹਾਡੀ ਹੈ, ਕਿਸੇ ਦੀ ਵੀ ਹੈ, ਸੈੱਲ ਫੋਨ ਹੈ। ਜਦੋਂ ਤੁਸੀਂ ਉਹਨਾਂ ਦੇ ਉਹਦੇ ਚੋਂ ਸੈੱਲ ਫੋਨ ਕੱਢ ਦਿੰਦੇ, ਉਹਨਾਂ ਦੀ ਪੜ੍ਹਾਈ, ਫਿਰ ਇੱਕ ਐਕੋਮੋਡੇਸ਼ਨ 'ਚ ਜਿੱਥੇ ਤੁਸੀਂ ਇਹ ਸਮਰ ਕੈਂਪਸ ਜਾਂ ਇਹ ਕੈਂਪਸ ਕਿਉਂ ਇੰਨੇ ਕਾਮਯਾਬ ਨੇ? ਇੱਥੇ ਬੱਚੇ ਐਜ਼ ਅ ਟੀਮ ਕੰਮ ਕਰਦੇ, ਪੰਜ ਵਜੇ ਉੱਠਦੇ ਆ, ਪਹਿਲਾਂ ਉਹਦੀ ਫਿਜ਼ੀਕਲ ਐਕਸਰਸਾਈਜ਼ ਹੁੰਦੀ ਹੈ, ਫਿਰ ਚਾਰ ਘੰਟੇ ਦੀ ਕਲਾਸਾਂ ਹੁੰਦੀਆਂ, ਫਿਰ ਰੈਸਟ ਹੈ, ਫਿਰ ਉਹਦਾ ਪਰਸਨਲ ਪ੍ਰੈਪਰੇਟਰੀ ਟਾਈਮ ਹੈ, ਫਿਰ ਸ਼ਾਮ ਨੂੰ ਕੁਐਸਚਨ ਹੈ, ਜੋ ਪੜ੍ਹਿਆ ਸਵੇਰੇ ਤੇ ਜੋ ਨਹੀਂ ਹੋਮਵਰਕ ਕੀਤਾ ਫਿਰ ਉਹਦੇ ਉੱਤੇ ਹੈ, ਕੋਈ ਕਲੈਰੀਫਿਕੇਸ਼ਨਸ ਹੈ, ਫਿਰ ਫਿਰ ਸੋ you ਇੱਕ ਜਿਹੜਾ ਮਾਹੌਲ ਹੈ, ਫਿਰ ਲਾਇਬ੍ਰੇਰੀ ਟਾਈਮ ਹੈ, ਫਿਰ ਸੈਲਫ ਸਟੱਡੀ ਟਾਈਮ ਹੈ, ਬਾਈ ਅੱਠ ਨੌ ਵਜੇ ਲਾਈਟਾਂ ਬੰਦ ਹੋ ਜਾਂਦੀਆਂ ਤੇ ਸੌਣਾ। ਜਦੋਂ ਤੁਸੀਂ ਉਸ ਸਾਈਕਲ 'ਚ ਪੜ੍ਹਾਉਂਦੇ ਹੋ ਬੱਚਿਆਂ ਨੂੰ ਤਾਂ ਨਤੀਜੇ ਬਹੁਤ ਸ਼ਾਨਦਾਰ ਆਉਂਦੇ ਆ। ਇਸੇ ਕਰਕੇ ਜਿਹੜੇ ਸਾਡੇ ਸਮਰ ਕੈਂਪਸ ਹੈ ਸਾਡਾ ਇਹ ਬਹੁਤ ਕਾਮਯਾਬ ਹੋ ਰਹੇ ਆ। ਵਿੰਟਰ ਕੈਂਪ ਨੂੰ ਅਸੀਂ ਹੋਰ ਵੱਡਾ ਕਰਾਂਗੇ। ਇਸ ਵਾਰੀ ਵਿੰਟਰ ਕੈਂਪ ਲਈ ਅਸੀਂ ਦੋ ਹਜ਼ਾਰ ਬੱਚੇ ਲੈ ਕੇ ਆਵਾਂਗੇ ਤਾਂ ਕਿ ਸਾਡਾ ਨਤੀਜਾ ਜਿਹੜਾ ਸ਼ਾਨਦਾਰ ਹੋਵੇ।
ਬੈਂਸ ਸਾਹਿਬ, ਜਿਹੜਾ ਉਹਨਾਂ ਨੇ ਸਵਾਲ ਪੁੱਛਿਆ, ਉਸੇ ਸਵਾਲ ਤੇ ਇੱਕ ਐਡੀਸ਼ਨਲ ਸਵਾਲ ਹੈਗਾ। ਜਿਹੜਾ ਸਕੂਲ ਆਫ ਐਮੀਨੈਂਸ ਹੈ, ਉਹਦੇ ਉਹਦੇ ਵਿੱਚ ਜਿਹੜੇ ਬੱਚੇ ਆ, ਜਿਹੜੇ ਪਿਛਲੇ ਦਸਵੀਂ ਬਾਰ੍ਹਵੀਂ ਦੇ ਨਤੀਜੇ ਆਏ ਆ, ਉਹਦੇ ਵਿੱਚ ਕੋਈ ਜ਼ਿਆਦਾ ਬੱਚੇ ਨਹੀਂ ਆ, ਲੱਖਾਂ ਦੇ ਵਿੱਚੋਂ ਸੱਤ ਅੱਠ ਬੱਚੇ ਹੀ ਆ ਜਿਹੜੇ ਉਹਦੇ ਵਿੱਚੋਂ ਆਏ ਆ।
ਦੋਸਤ, ਪਹਿਲੀ ਗੱਲ ਤਾਂ ਮੇਰੀ ਫਿਰ ਦੇਖੋ, ਨਹੀਂ ਨਹੀਂ,
ਥੋੜਾ ਪੂਰਾ ਸਵਾਲ ਕਰ ਲੈਣ।
नहीं, लेकिन सरकार का फोकस स्कूल ऑफ एमिनेंस पे ज़्यादा रहा है, अगर उसके रिजल्ट अच्छे नहीं आ रहे हैं तो फिर।
ਇੱਕ ਇੱਕ ਸੈਕਿੰਡ ਸੁਣ ਲਓ, ਪਹਿਲਾਂ ਦੱਸੋ ਲੱਖਾਂ ਦੇ ਵਿੱਚ ਨਹੀਂ ਨਹੀਂ, ਇੱਕ ਸੈਕਿੰਡ, ਨਹੀਂ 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 ਨਹੀਂ, ਇੱਕ ਸੈਕਿੰਡ, ਤੁਸੀਂ ਬਿਲਕੁਲ ਗਲਤ ਹੈ ਜੀ।
ਸਰ, ਸਵਾਲ ਤਾਂ ਲੈ ਲਓ।
ਤੁਸੀਂ ਪਹਿਲੀ ਗੱਲ ਕੋਈ ਲੱਖਾਂ ਬੱਚੇ ਨਹੀਂ ਹੈ, ਠੀਕ ਹੈ ਨਾ? ਕੁੱਲ ਜਿਹੜਾ ਬਾਰ੍ਹਵੀਂ ਦੇ ਵਿੱਚ ਡੇਢ ਲੱਖ ਬੱਚਾ ਦਿੰਦਾ ਹੈ।
ਮੈਰਿਟ ਲਿਸਟ
ਸੁਣ ਲਓ ਮੇਰੀ ਦੋਸਤ, ਮੇਰੀ ਗੱਲ, ਇੱਕ ਮੈਂ ਪੜ੍ਹ ਖਬਰ ਵੀ ਲਾਈ ਸੀ, ਉਹ ਵੀ ਟੋਟਲੀ ਗਲਤ ਆਂਕੜਾ ਸੀ। ਆਓ ਤੁਸੀਂ, ਆਪਾਂ ਗੱਲ ਕਰਦੇ ਹਾਂ। ਆ ਨੋਟ ਕਰੋ ਜਿਹੜਾ ਸਕੂਲ ਹੈ, ਇੱਕ ਸੈਕਿੰਡ ਸੁਣ ਲਓ ਨਾ ਜੀ, ਮੈਂ ਤੁਹਾਨੂੰ ਹੁਣ ਇਹਦਾ ਜੇ ਦੇ ਰਿਹਾ, let us speak on facts, ਠੀਕ ਹੈ ਜੀ।
ਨਹੀਂ, ਉਹ ਤੁਹਾਡੀ ਲਿਸਟ ਜੀ।
ਸਾਡਾ ਇੱਕ ਸਕੂਲ ਹੈ ਜੀ, ਸਕੂਲ ਆਫ ਐਮੀਨੈਂਸ ਸਮਾਣਾ, ਉਹਦੇ ਅੱਜ ਤੱਕ ਕਦੀ ਮੈਰਿਟ ਨਹੀਂ ਆਈ ਸੀ ਅੱਜ ਤੱਕ। ਉਹ ਸਕੂਲ 'ਚੋਂ ਵੀ ਬੱਚਾ ਜੇਈ ਐਡਵਾਂਸ ਕਰ ਗਿਆ। ਬਿਲਕੁਲ, ਮੈਂ ਤਾਂ ਤੁਹਾਨੂੰ ਜਿਹੜੇ ਸਾਡੇ ਬਿਲਕੁਲ ਬੈਕਵਰਡ ਸਕੂਲਸ ਨੇ, they have performed ਬਹੁਤ ਸ਼ਾਨਦਾਰ। ਇਹ ਤਾਂ ਹਜੇ ਜਿਵੇਂ ਪਿੱਛੇ ਕਿਹਾ ਜੀ ਮੈਰਿਟ, ਬਹੁਤ ਸਾਰੇ ਸਾਡੇ ਬੱਚੇ ਆ, ਜਿਵੇਂ ਲੱਗੇ ਤਿੰਨ ਬੱਚੇ ਆ, ਸਾਡੇ ਬਾਰਾਂ ਸਕੂਲਾਂ ਚੋਂ ਬਾਰਾਂ ਸਕੂਲਾਂ ਚੋਂ ਪੱਚੀ ਤੋਂ ਵੱਧ ਮੈਰਿਟ ਆਈ ਹੈ, which is almost ten percent of the students, ਜਦਕਿ ਜਿਹੜਾ ਨੰਬਰ ਹੈ, ਜਿਹੜਾ ਜੇ ਬੈਠਦੇ ਆ ਬੱਚੇ ਡੇਢ ਲੱਖ ਬੈਠਦੇ ਆ, ਤੇ ਸਾਡੇ ਜਿਹੜੇ ਉਹ 'ਚੋਂ ਡੇਢ ਲੱਖ ਚੋਂ ਸਿਰਫ ਚਾਰ ਹਜ਼ਾਰ ਬੱਚਾ ਹੈ। It's only four thousand kids, ਚਾਰ ਹਜ਼ਾਰ ਬੱਚਾ ਹੈ ਸਰ, ਕੋਈ ਲੱਖਾਂ 'ਚ ਨਹੀਂ ਹੈ।
ਨਹੀਂ, ਉਹ ਲਿਸਟ 'ਚ ਨਹੀਂ ਨਹੀਂ, ਉਹ ਲਿਸਟ 'ਚ
ਮੰਤਰੀ ਸਾਹਿਬ, ਜਿਹੜੇ ਹੈਗੇ ਆ ਪ੍ਰਾਇਮਰੀ ਜਿਹੜਾ ਹੈਗਾ ਤੁਹਾਡਾ ਬਹੁਤ ਢਾਂਚਾ ਕਮਜ਼ੋਰ ਆ, ਜਦੋਂ ਕਿ ਹਾਈ ਜਾਂਦੇ ਆ, ਹਾਈ ਸਕੂਲ ਦੇ ਵਿੱਚ ਜਾਂਦੇ ਆ ਬੱਚੇ, ਬਿਲਕੁਲ ਉਹਨਾਂ ਨੂੰ ਉਸ ਪੱਧਰ ਦੀ ਐਜੂਕੇਸ਼ਨ ਨਹੀਂ ਹੁੰਦੀ।
ਹਾਂਜੀ,
ਉਹ ਕਦੋਂ ਸੁਧਾਰੋਗੇ? ਕਿਉਂਕਿ ਅੱਗੇ ਜਾ ਕੇ ਰਿਜ਼ਲਟ ਵੀ ਇਹੋ ਜਿਹੇ ਮਿਲਦੇ ਆ, ਤਾਂ ਹੀ ਸਰਕਾਰੀ ਸਕੂਲਾਂ ਦਾ।
ਨਹੀਂ, ਤੁਸੀਂ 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 ਸਹੀ ਕਹਿ ਰਹੇ ਹੋ ਜੀ। ਪ੍ਰਾਇਮਰੀ ਦੀ ਹਾਲਤ ਕਾਫੀ ਖਸਤਾ ਸੀ ਹੁਣ, ਪਰ ਹੁਣ ਉਹ ਹਾਲਾਤ ਨਹੀਂ ਰਹੇ। ਜਿਹੜਾ ਸਾਡਾ ਮਿਸ਼ਨ ਸਮਰੱਥ ਹੈ, ਹੁਣ ਇਸ ਵਾਰੀ ਉਹਦਾ ਅਸੀਂ ਫੇਜ਼ ਥ੍ਰੀ ਚਲਾ ਰਹੇ ਹਾਂ, ਦੋ ਫੇਜ਼ ਕਰ ਚੁੱਕੇ ਹਾਂ। ਤੁਸੀਂ ਔਨ ਗਰਾਊਂਡ ਜਾ ਕੇ ਮਿਸ਼ਨ ਸਮਰੱਥ ਦੇ ਬਾਰੇ ਪਤਾ ਕਰਿਓ। ਮਿਸ਼ਨ ਸਮਰੱਥ ਇੱਕ ਇੰਨਾ ਵੱਡਾ ਕਾਮਯਾਬ ਪ੍ਰੋਗਰਾਮ ਰਿਹਾ ਜਿਹਦੇ ਵਿੱਚ ਬੱਚਿਆਂ ਨੂੰ ਉਹਨਾਂ ਦੀ ਬੇਸਿਕ ਟੀਚਿੰਗ ਦੇ ਬਾਰੇ ਜਿਹੜੀ ਬਹੁਤ ਵੱਡੀ ਇੰਪਰੂਵਮੈਂਟ ਆਈ ਹੈ ਫਾਊਂਡੇਸ਼ਨ ਲਰਨਿੰਗ ਦੇ ਵਿੱਚ, ਮਾਂ ਬੋਲੀ ਦੇ ਵਿੱਚ, ਅੰਗਰੇਜ਼ੀ ਦੇ ਵਿੱਚ, ਮੈਥ ਦੇ ਵਿੱਚ, ਜਿਹੜੇ ਤਿੰਨ ਸਾਡੇ ਪ੍ਰਮੁੱਖ ਸਬਜੈਕਟ ਹੈ। ਅਮੇਜ਼ਿੰਗ ਰਿਜ਼ਲਟਸ। ਅੱਜ ਤੁਸੀਂ ਹੁਣ ਜਾ ਕੇ ਤੁਸੀਂ ਸਾਡੇ ਚੈੱਕ ਕਰੋ, ਸਾਡੇ ਬੱਚੇ ਜਿਹੜੇ ਹੈ, ਦੋ ਹਜ਼ਾਰ ਬਾਈ ਚ ਪੰਜਾਹ ਪਰਸੈਂਟ ਦਾ ਅੰਕੜਾ ਸੀ, ਅਸੀਂ ਆਲਮੋਸਟ ਅੱਸੀ ਪਰਸੈਂਟ ਨੂੰ ਟੱਚ ਕਰ ਪਾ ਰਹੇ ਹਾਂ, which is a very big, ਯਾਨੀ ਬਹੁਤ ਵੱਡੀ ਕਾਮਯਾਬੀ ਹੈ।
ਇਹਦੇ 'ਚ
ਜਿਹੜੇ ਕੈਂਪਸ ਦਾ ਤੁਸੀਂ ਜ਼ਿਕਰ ਕੀਤਾ, ਉਹ ਕੈਂਪਸ ਕੁਆਟਰਲੀ ਕੈਂਪਸ ਲੱਗਦੇ ਨੇ ਹੁਣ, ਅਹ, ਕਿ- ਕਿਉਂਕਿ ਤਿੰਨ ਮਹੀਨੇ ਦਾ ਤੁਸੀਂ ਜ਼ਿਕਰ ਕੀਤਾ, ਇਹ ਕੁਆਟਰਲੀ ਕੈਂਪਸ ਰਹਿਣਗੇ ਔਰ
ਦੋਸਤ, ਜਦੋਂ ਜਦੋਂ ਸਾਨੂੰ ਵਿੰਡੋ ਮਿਲਦੀ ਹੈ, ਕਿਉਂਕਿ ਸਾਡੇ ਕੋਲ ਇੱਕ ਚੈਲੰਜ ਇਹ ਵੀ ਹੁੰਦਾ ਹੈ ਕਿ ਇਹ ਬੱਚਿਆਂ ਨੂੰ ਅਸੀਂ ਇਨੀ ਬਾਰ੍ਹਵੀਂ ਦਾ ਇਮਤਿਹਾਨ ਵੀ ਲਿਖਣਾ, ਠੀਕ ਹੈ ਨਾ ਜੀ?
ਹੂੰ ਹੂੰ
ਉਸ ਦੇ ਵਿੱਚ ਜਦੋਂ ਜਦੋਂ ਵਿੰਡੋ, ਜਿਵੇਂ ਹੁਣ ਇਹ ਵਿੰਡੋ ਹੈ, ਸਾਰੇ ਸਕੂਲ ਬੰਦ ਹੈ, we get a window.
ਹੂੰ
ਸਾਨੂੰ ਸੈਕਿੰਡ ਵਿੰਡੋ ਮਿਲਦੀ ਹੈ ਦਸੰਬਰ 'ਚ, ਪੰਦਰਾਂ ਕੁ ਦਿਨ ਦੀ ਹੈ ਨਾ ਲਗਭਗ, ਉਹ ਜਦੋਂ ਬਾਈ ਤੇਈ ਦਸੰਬਰ ਤੋਂ ਲੈ ਕੇ ਪੰਜ ਛੇ ਜਨਵਰੀ ਤੱਕ। ਥਰਡ ਵਿੰਡੋ ਜਦੋਂ ਨੇ ਇਮਤਿਹਾਨ ਲਿਖ ਲਿਆ, ਉਸ ਤੋਂ ਬਾਅਦ ਇਸ ਪ੍ਰੈਪਰੇਸ਼ਨ। ਸੋ ਵੈਨੇਵਰ, ਤਾਂ ਕਿ ਉਹਦੀ ਜਿਹੜੀ ਮੇਨ ਪੜ੍ਹਾਈ ਹੈ ਉਹ ਡਿਸਟਰਬ ਨਾ ਹੋਵੇ, ਜਿੱਥੇ ਜਿੱਥੇ ਵਿੰਡੋ ਮਿਲਦੀ ਹੈ ਅਸੀਂ ਉੱਥੇ ਉੱਥੇ ਬੱਚਿਆਂ ਨੂੰ ਲੈ ਕੇ
ਨਹੀਂ, ਜਿਹੜੇ ਰੈਜ਼ੀਡੈਂਸ਼ੀਅਲ ਤੁਸੀਂ ਕਹਿ ਰਹੇ ਹੋ ਕਿ ਰੈਜ਼ੀਡੈਂਸ਼ੀਅਲ ਅਕੋਮੋਡੇਸ਼ਨ ਤੁਹਾਨੂੰ ਦਿੱਤੀਆਂ ਗਈਆਂ, ਚਲੋ ਜਦੋਂ ਉਹ ਉੱਥੋਂ ਬਾਹਰ ਆ ਗਏ ਫਿਰ ਕੀ ਉਹਨਾਂ ਟੀਚਰਸ ਦੇ ਇਨ ਟੱਚ ਰਹਿਣਗੇ?
ਉਹਨਾਂ ਨਾਲ ਰੈਗੂਲਰ ਰੈਗੂਲਰ ਫਾਲੋ ਅਪ ਹੈ। ਨਾਰਮਲ ਹੁੰਦਾ ਸਕੂਲ ਲੱਗਦਾ, ਉਹਨਾਂ ਨੂੰ ਟੈਸਟ ਸੀਰੀਜ਼, ਉਹਨਾਂ ਦੀ ਰੈਗੂਲਰ ਵਾਚ ਹੈ। ਜਿਹੜਾ ਬੱਚਾ ਪੇਸ ਪੋਰਟਲ ਤੇ ਰਜਿਸਟਰ ਹੋ ਗਿਆ, ਉਹਦਾ ਰੈਗੂਲਰ ਵਾਚ ਹੈ। ਉਹਨਾਂ ਦੀ ਸਿਲੈਕਸ਼ਨ ਵੀ ਉਸੇ ਤਰੀਕੇ ਨਾਲ ਹੁੰਦੀ ਹੈ ਕਿ ਜਿਹੜੇ ਬੱਚੇ ਵਧੀਆ ਪਰਫਾਰਮ ਕਰ ਰਹੇ ਉਹਨਾਂ ਨੂੰ ਅਸੀਂ ਕੈਂਪਸ ਲੈ ਕੇ ਆਉਂਦੇ ਹਾਂ।
ਇਹ ਜਿਹੜੇ ਸਿਲੈਕਟ ਹੋਏ ਆ ਬੱਚੇ, ਇਹਨਾਂ ਦੀ ਨੈਕਸਟ ਤੁਹਾਡੀ ਸਪੋਰਟ ਕਿਸ ਤਰੀਕੇ ਦੀ ਰਹੇਗੀ? ਫਾਈਨੈਂਸ਼ੀਅਲ ਤੁਸੀਂ ਕਰ ਰਹੇ ਹੋ?
ਦੋਸਤ, ਅਸੀਂ ਅਸੀਂ ਬਿਲਕੁਲ ਸਹੀ ਗੱਲ ਹੈ, ਬੜਾ ਮਹੱਤਵਪੂਰਨ ਸਵਾਲ ਹੈ। ਇੱਥੇ ਹੀ ਇੱਥੇ ਰੁਕਣਾ ਨਹੀਂ। ਇਹਨਾਂ ਬੱਚਿਆਂ ਦੇ ਉੱਤੇ ਜਿਹੜੇ ਸਾਡੇ ਇੱਕ ਇੱਕ ਟੀਮ ਮੈਂਬਰ ਲੱਗਣਗੇ, ਇਹਨਾਂ ਬੱਚਿਆਂ ਦੀ ਐਡਮਿਸ਼ਨਸ, ਇਹਨਾਂ ਨੂੰ ਬੈਸਟ ਆਈ I T secure ਕਰਾਉਣਾ, ਇਹਨਾਂ ਨੂੰ ਐਜੂਕੇਸ਼ਨਲ ਲੋਨਸ ਦਵਾਉਣਾ, ਜਿਹੜਾ ਬੱਚਾ ਜਿਸ ਕੈਟੇਗਰੀ ਜੋ ਬੈਨੀਫਿਟ ਮਿਲ ਸਕੇ, ਉਹ ਸਾਡੀ ਜ਼ਿੰਮੇਵਾਰੀ ਹੈ। ਅਸੀਂ ਇਹਨਾਂ ਨੂੰ ਫਾਲੋ ਅਪ ਕਰਾਂਗੇ ਕਿ ਸਾਡੇ ਇਹ ਭਵਿੱਖ ਹੈ ਤੇ ਇਹ, ਉਹ ਵੀ ਤੁਹਾਨੂੰ ਡਾਟਾ ਸ਼ੇਅਰ ਕਰਾਂਗੇ ਕਿਹੜੇ ਬੱਚੇ ਨੂੰ ਕਿਹੜੀ ਆਈ I T ਮਿਲੀ ਆ, ਉਹ ਵੀ ਤੁਹਾਨੂੰ ਸ਼ੇਅਰ।
Punjab ਸਰਕਾਰ ਨੇ ਪ੍ਰਿੰਸੀਪਲਾਂ ਲਈ ਉਹ ਤਾਂ ਕਲੀਅਰ ਕਰਤਾ, ਮੇਰਾ ਖਿਆਲ ਹਾਈ ਕੋਰਟ ਦੇ ਵਿੱਚ ਦੇਤਾ ਜੀ ਜਿਹੜਾ ਸੀਗਾ ਸਕੂਲ ਸੀਗਾ, ਤੇ ਹੁਣ ਕਦੋਂ ਤੁਸੀਂ ਭਰ ਰਹੇ ਹੋ
ਇਹ ਤੁਸੀਂ ਵੀ
ਉਹਦੇ ਵਿੱਚ ਹਜੇ ਜੀ ਉਹ ਦੇ ਅਸੀਂ ਦੇ ਦਿੱਤਾ, ਪਰ ਉਹਦਾ ਕੋਡ ਤੋਂ ਸਾਨੂੰ ਆਉਣਾ ਬਾਕੀ ਹੈ।
ਪ੍ਰਿੰਸੀਪਲਾਂ?
ਜਿੱਦਾਂ ਹੀ ਆ ਜਾਊਗਾ, ਇਮੀਡੀਏਟਲੀ ਜਿਹੜੇ ਸਾਡੇ ਆ, ਅਸੀਂ ਬੈਕ ਜਿਹੜਾ ਹੈ ਆਪਣਾ ਉਹਦੇ ਤੇ ਚਲੇ ਜਾਵਾਂਗੇ fifty fifty to seventy five twenty five ਤੇ। ਜਿੱਦਾਂ ਹੀ ਉਹ ਸੈਵਨਟੀ ਫਾਈਵ ਟਵੈਂਟੀ ਫਾਈਵ ਤੇ ਚਲੇ ਜਾਵਾਂਗੇ ਤਾਂ ਸਾਡੇ ਕੋਲ ਲਗਭਗ ਅ, ਮੇਰਾ ਅਨੁਮਾਨ ਹੈ ਸਾਢੇ ਚਾਰ ਸੌ ਪ੍ਰਿੰਸੀਪਲ ਆ ਜਾਊਗਾ।
ਸਰ, ਕਈ ਕਈ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਨੇ ਉਹ ਅਪਗ੍ਰੇਡ ਨਹੀਂ ਹੋਏ ਹੈਗੇ, ਉਹਨਾਂ ਦੇ ਲਈ ਕੋਈ ਤਹੱਈਆ ਕਰ ਰਹੀ ਹੈ?
ਉਹਦੇ 'ਚ ਮੈਂ ਤੁਹਾਨੂੰ ਦੱਸ ਦਿੰਦਾ ਜੀ, ਤਿੰਨ ਕੰਡੀਸ਼ਨਾਂ ਬਹੁਤ ਜ਼ਰੂਰੀ ਨੇ। ਪਹਿਲੀ ਕੰਡੀਸ਼ਨ ਹੈ ਕਿ ਅ, ਇੱਕ ਨੰਬਰ ਆਫ ਬੱਚੇ, ਨੰਬਰ ਦੋ ਉੱਥੇ ਜ਼ਮੀਨ ਹੋਣੀ ਚਾਹੀਦੀ ਹੈ, ਤੀਜਾ ਜਿਹੜਾ ਦੂਜਾ ਸਕੂਲ ਆ ਪੰਜ ਕਿਲੋਮੀਟਰ ਤੋਂ ਵੱਧ। ਪਰ ਉਹਦੇ ਵਿੱਚ ਅਸੀਂ ਵਿਭਾਗ ਨੂੰ ਇਹ ਆਦੇਸ਼ ਦਿੱਤੇ ਕਿ ਕਿਤੇ ਕਿਤੇ ਜਿਵੇਂ ਅੱਜ ਕੱਲ੍ਹ ਬਹੁਤ ਸਾਰੇ ਨਵੇਂ ਐਕਸਪ੍ਰੈਸ ਵੇ ਬਣ ਗਏ ਨੇ, ਨੈਸ਼ਨਲ ਹਾਈਵੇਜ਼ ਆ ਗਏ ਜਿੱਥੇ ਗੱਡੀਆਂ ਬਹੁਤ ਤੇਜ਼ ਚੱਲਦੀਆਂ, ਅ, ਨਹਿਰਾਂ ਨੇ, ਅ, ਸਾਡਾ ਕੰਢੀ ਦਾ ਇਲਾਕਾ ਹੈ, ਚੰਗਰ ਦਾ ਇਲਾਕਾ ਹੈ, ਜਿੱਥੇ ਬੱਚੇ ਪਹਾੜ ਨੇ, ਹੋ ਸਕਦਾ ਜੁਰਿਸਡਿਕਸ਼ਨ ਤਾਂ ਪੰਜ ਕਿਲੋਮੀਟਰ ਚਾਰ ਕਿਲੋਮੀਟਰ ਹੀ ਹੋਵੇ, ਪਰ ਜੇ ਅਗਰ ਇੱਕ ਬਹੁਤ ਵੱਡਾ ਨੈਸ਼ਨਲ ਹਾਈਵੇ ਹੈ ਜਿਹੜਾ ਇੱਕ ਪਾਸੇ ਇੱਧਰਲੇ ਪਾਸੇ ਪਿੰਡ ਹੈ ਤੇ ਦੂਜਾ ਪਿੰਡ ਇੱਧਰਲੇ ਪਾਸੇ ਹੈ, ਇੱਦਾਂ ਦੇ ਕੇਸਿਸ ਨੂੰ ਸਟੱਡੀ ਕਰਨ ਲਈ ਕਿਹਾ, ਉਹਦੇ ਵਿੱਚ ਰਿਲੈਕਸੇਸ਼ਨ ਦੇਣ ਨੂੰ ਕਿਹਾ।
ਕਿਉਂਕਿ ਕਈ
ਸੀਐਮ ਸਾਹਿਬ ਬਾਰ-ਬਾਰ ਕਹਿੰਦੇ ਸੀਗੇ ਵੀ ਜਿਹੜਾ ਸਿਲੇਬਸ ਆ ਸਭ ਬੱਚਿਆਂ ਦੇ ਉਹ ਹਾਣ ਦਾ ਨਹੀਂ, ਅਸੀਂ ਪ੍ਰੈਕਟੀਕਲ ਪੜ੍ਹਾਈ ਕਰਾਉਣੀ ਆ। ਕਦੋਂ ਸਿਲੇਬਸ ਚੇਂਜ ਕਰ ਰਹੇ ਹੋ?
ਲਗ- ਲਗਾਤਾਰ ਲੱਗ ਰਹੇ ਹਾਂ ਜੀ। ਤੁਸੀਂ ਕਿਸੇ ਦਿਨ ਜ਼ਰੂਰ ਸਾਡੇ ਜਿਹੜੀ Punjab ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਅਸੀਂ ਬਹੁਤ ਵੱਡੇ ਰਿਵੈਂਪਸ ਕਰ ਰਹੇ ਹਾਂ, ਕਿਸੇ ਦਿਨ ਤੁਹਾਨੂੰ ਉੱਥੇ ਬੁਲਾਉਂਦੇ ਹਾਂ, ਤੁਹਾਨੂੰ ਦਿਖਾਵਾਂਗੇ ਕਿਵੇਂ ਅਸੀਂ ਕਰਿਕੂਲਮ ਚੇਂਜਸ ਦੇ ਉੱਤੇ ਅ, ਕਿਵੇਂ ਅਸੀਂ ਸਭ ਤੋਂ ਵੱਡਾ ਜ਼ਰੂਰੀ ਤਾਂ ਅੱਜ ਇੱਕ ਬੱਚੇ ਨੇ ਵੀ ਸਲਾਹ ਦਿੱਤੀ, ਅ, ਵਧੀਆ ਲੱਗਦਾ ਬੱਚੇ ਜਾਗਰੂਕ ਹੋ ਰਹੇ ਆ। ਲਗਭਗ ਚਾਰ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ ਆਪਣਾ ਟੋਟਲੀ ਜਿਹੜਾ ਸਾਡੀ ਕੰਪਿਊਟਰ ਐਜੂਕੇਸ਼ਨ ਨੂੰ ਰਿਵੈਂਪ ਕਰ ਰਹੇ ਹਾਂ। ਹਜੇ ਵੀ ਬੱਚਿਆਂ ਨੂੰ ਪੇਂਟ, ਮਾਈਕਰੋਸਾਫਟ ਵਰਡ ਸਿਖਾਇਆ ਜਾ ਰਿਹਾ, ਅਸੀਂ ਉਹਨੂੰ ਪੂਰਾ ਬਦਲ ਕੇ coding, A I, digitalisation, blockchain ਉਧਰ ਨੂੰ ਲੈ ਕੇ ਜਾ ਰਹੇ ਹਾਂ, ਉਹਦੇ 'ਤੇ ਵੀ ਕੰਮ ਚੱਲ ਰਿਹਾ।
ਤੁਸੀਂ ਕਹਿ ਰਹੇ ਹੋ ਕਿ
ਕੱਲ ਮੋਹਾਲੀ ਦੇ ਅੰਦਰ ਜਿਹੜਾ ਕੈਂਪ ਲਾ ਰਹੇ ਹੋ ਤੁਸੀਂ, ਅਹ, ਉਹਦੇ ਵਿੱਚ ਕਿੰਨੇ ਕੁ ਬੱਚੇ ਹੋਣਗੇ ਇਸ ਵੇਲੇ?
ਜੀ, ਸਾਢੇ ਛੇ ਸੌ ਬੱਚੇ।
ਸਾਢੇ ਛੇ।
ਤੁਸੀਂ ਕਹਿ ਰਹੇ ਹੋ ਕਿ ਕੰਪਿਊਟਰ ਲੈਬਸ ਦੇ ਵਿੱਚ ਤੁਸੀਂ ਕੋਡਿੰਗ ਵੱਲ ਲੈ ਕੇ ਜਾਓਗੇ, ਬਟ ਬਹੁਤ ਸਾਰੇ ਸਕੂਲਾਂ ਦੀ ਕੰਪਿਊਟਰ ਲੈਬਸ ਇੱਦਾਂ ਦੀਆਂ ਨੇ, ਕੰਪਿਊਟਰਸ ਹੈਗੇ ਨੇ, ਬਟ ਸ਼ਾਇਦ ਉਹ ਲੈਬਸ ਵਿੱਚ ਟੀਚਰ ਵੀ ਨਹੀਂ ਵੜਦਾ।
ਮੈਂ ਤੁਹਾਨੂੰ ਕਿਹਾ ਨਾ, ਮੈਂ ਤ- ਦੋ ਪਹਿਲਾਂ ਤੁਸੀਂ ਤੁਸੀਂ ਸੁਣ ਤਾਂ ਲੈਣੇ ਨਾ, ਚਾਰ ਸੌ ਕਰੋੜ ਕਿਹਾ ਤਾਂ ਤੁਸੀਂ ਸਾਰਾ ਇਨਫਰਾਸਟ੍ਰਕਚਰ ਵੀ ਬਦਲੋਗੇ ਨਾ, ਉਹਨਾਂ ਦੀ ਟ੍ਰੇਨਿੰਗ ਵੀ ਕਰਾਉਂਗੇ, ਨਵਾਂ ਇਨਫਰਾਸਟ੍ਰਕਚਰ ਲੈ ਕੇ ਆਉਂਗੇ। That's why I said that amount.
Sir, ਕਈ ਕਈ ਪਿੰਡਾਂ ਦੇ ਵਿੱਚ ਜਿਹੜੇ ਬੋਰਡ ਦੀਆਂ ਕਲਾਸਾਂ ਨੇ, ਉਹਨਾਂ ਦੇ ਪੇਪਰ ਇੱਕ ਪਿੰਡ ਤੋਂ ਦੂਜੇ ਪਿੰਡ ਹੁੰਦੇ ਨੇ, ਉਹਨਾਂ ਦੇ ਲਈ ਵੀ ਕੋਈ ਕਰੋਗੇ ਆਪਣਾ?
ਦੇਖੋ ਜੀ, ਉਹ ਇਸ ਕਰਕੇ ਹੁੰਦੇ ਆ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪਾਰਦਰਸ਼ਿਤਾ ਰਵੇ। ਕੋਈ ਵੀ ਬੋਰਡ ਐਗਜ਼ਾਮੀਨੇਸ਼ਨ ਦਾ ਜਿਹੜਾ ਇੱਕ ਹੈ ਉਹਦਾ ਅ, ਉਹਦਾ ਪਾਇਸਨੈਸ, ਉਹਦੀ ਪਵਿੱਤਰਤਾ ਤਾਂ ਬਣਦੀ ਹੈ ਜੇ ਅਗਰ ਉਹ ਬ- ਜਿਹੜੇ ਸੈਂਟਰ ਡਿਫਰੈਂਟ ਹੋਣ। ਸੇਮ ਸੈਂਟਰ ਦੇ ਵਿੱਚ ਚੀਟਿੰਗ ਕੇਸਿਸ ਦੇ ਬਹੁਤ ਜ਼ਿਆਦਾ ਜਿਹੜੀ ਸ- ਉਹ ਪ੍ਰੋਬੇਬਿਲਿਟੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਇਸ ਕਰਕੇ ਉਹਨੂੰ ਇਸ ਤਰੀਕੇ ਨਾਲ ਕੀਤਾ ਜਾਂਦਾ। ਉਹ ਇੱਕ ਪੂਰਾ ਐਗਜ਼ਾਮੀਨੇਸ਼ਨ ਪੈਟਰਨ ਹੈ।
ਬੈਂਸ ਸਾਹਿਬ, ਉੱਨੀ ਤਰੀਕ ਨੂੰ ਜਿਹੜਾ ਇਲੈਕਸ਼ਨ ਹੈ ਲੁਧਿਆਣੇ ਦੇ ਵਿੱਚ, ਉੱਥੇ ਅਧਿਆਪਕਾਂ ਦੀ ਡਿਊਟੀ ਲੱਗੇਗੀ?
ਸਰ, ਮੈਂ ਪੰਕਜ ਜੀ, this is totally domain of Election Commission. ਇਹ ਅ, ਅ, ਮੈਂ ਆਪਣੇ ਲੈਵਲ ਤੇ ਵੀ, ਮਾਨ ਸਾਹਿਬ ਨੇ ਵੀ ਬਾਰ-ਬਾਰ, ਇਲੈਕਸ਼ਨ ਕਮਿਸ਼ਨ ਇਹ ਕਹਿੰਦਾ ਕਿ ਸਾਡੇ ਤੋਂ, because ਇੱਕ ਦੇਸ਼ ਦੀ ਇਲੈਕਸ਼ਨ ਇੱਕ ਆਪਣੀ ਮਸ਼ੀਨਰੀ ਹੈ, ਅਸੀਂ ਉਹਨਾਂ ਨੂੰ ਫੋਰਸ ਨਹੀਂ ਕਰ ਸਕਦੇ। ਹਾਂ, ਅਸੀਂ ਉਹਨਾਂ ਨੂੰ ਇੰਨਾ ਜ਼ਰੂਰ ਰਿਕੁਐਸਟ ਕਰਦੇ ਹਾਂ ਕਿ ਸਾਡੇ ਜਿਹੜੇ ਮੇਨ ਸਬਜੈਕਟ ਟੀਚਰਸ ਹੈ ਉਹ ਤੁਸੀਂ ਬਿਲਕੁਲ ਨਾ ਲਓ, ਜਿਵੇਂ ਮੈਥ, ਸਾਇੰਸ, ਇੰਗਲਿਸ਼, ਪੰਜਾਬੀ। ਸਾਡੇ ਬਹੁਤ ਸਾਰੇ ਉਹ ਟੀਚਰਸ ਨੇ ਜਿਵੇਂ ਐਸ ਐਲ ਏਜ਼ ਨੇ, ਤੁਸੀਂ ਉਹਨਾਂ ਨੂੰ ਲੈ ਸਕਦੇ ਹੋ। ਜਿਹੜੇ ਸਾਡੇ main core subject teachers at least ਉਹਨਾਂ ਨੂੰ ਬਿਲਕੁਲ ਨਾ ਲਿਆ ਕਰੋ।
बैंस साहब, आपने देश की बात की और जिस तरह से मुख्यमंत्री Bhagwantmann का पिछले दो दिनों में ऑपरेशन सिंदूर को लेकर बयान आया, उस पर उस पर भी
ਮੇਰੀ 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 ਬੇਨਤੀ ਹੈ, ਮੇਰੀ ਮੇਰੀ ਇੱਕ ਸੈਕਿੰਡ ਬੇਨਤੀ ਹੈ ਜੀ। ਮੈਨੂੰ ਮੇਰਾ ਡੋਮੇਨ, ਮੈਨੂੰ ਸਿਰਫ ਅ, ਮੇਰੇ ਸੀਐਮ ਸਾਹਿਬ ਨੇ ਸਿੱਖਿਆ ਸਮਝ ਆਉਂਦੀ ਹੈ, ਮੈਨੂੰ ਐਜੂਕੇਸ਼ਨ ਸਮਝ ਆਉਂਦੀ ਹੈ ਜਾਂ ਅਨੰਦਪੁਰ ਸਾਹਿਬ ਸਮਝ ਆਉਂਦਾ। ਅ, ਇਹਦੇ ਤੇ ਮੇਰੇ ਤੋਂ ਜੋ ਮਰਜ਼ੀ ਪੁੱਛਿਆ ਕਰੋ। ਅ, ਅਸੀਂ ਕਮਿਟਡ ਹੈ। ਅ, ਹਰ ਸ- ਤੁਸੀਂ ਹੁਣ ਵੀ ਆਰ, ਤੁਸੀਂ ਵੀ ਦੇਖਦੇ ਰਹਿੰਦੇ ਹੋ, ਵੀ ਆਰ ਅ ਟੀਮ, ਲਗਾਤਾਰ ਸੁਧਾਰ ਕਰ ਰਹੇ ਹਾਂ। ਇਹ ਪਾਵਨ ਪਵਿੱਤਰ ਕੰਮ ਹੈ ਤੇ ਅ, ਅਗਲੇ ਸਾਲ ਮੈਨੂੰ ਉਮੀਦ ਹੈ ਉਸ ਤੋਂ ਵਧੀਆ ਹੋਊਗਾ। ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਿਹੜਾ ਰੈਜ਼ੀਡੈਂਸ਼ੀਅਲ ਕੈਂਪ ਹੈ ਉੱਥੇ ਵੀ ਲੈ ਕੇ ਜਾਈਏ।
ड्रोन तो आनंदपुर साहब भी आते हैं,
ਤੁਸੀਂ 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 ਬੱਚੇ ਤੁਸੀਂ ਉਹਦੀ ਬੱਚਿਆਂ ਨੂੰ ਜਿਹੜਾ ਹੈ ਨਾ ਉਹਨਾਂ ਨੂੰ ਵੀ ਮਿਲਿਓ, ਤੁਹਾਨੂੰ ਵੀ ਪਤਾ ਲੱਗੂਗਾ ਕਿ ਇਹ ਕਿਵੇਂ ਇਹ ਜਿਹੜਾ ਪ੍ਰੋਸੈਸ ਹੈ ਕਿਵੇਂ ਚੱਲਦਾ ਹੈ।
लेकिन बैंस साहब, ड्रोन तो आनंदपुर साहब में भी आते हैं और जिस तरीके से चीजें हुई हैं, अगर आप देश, क्या Punjab देश का पार्ट नहीं है?
ਸਰ ਵੀ ਆਰ ਦੇਖੋ ਮੇਰੀ ਮੇਰੀ ਮੈਂ ਮੈਂ ਨਹੀਂ ਨਹੀਂ ਮੇਰੀ ਦੇਖੋ ਜੀ, ਮੇਰਾ ਡੋਮੇਨ ਨਹੀਂ ਹੈ।
फिर आप उस सवाल से भाग क्यों रहे हो?
ਮੇਰਾ ਡੋਮੇਨ ਮੈਨੂੰ ਮੇਰੇ I am not a party spokesperson, I am not a government.
आप मंत्री हैं, Punjab को आप रिप्रेजेंट कर रहे हैं,
ਮੈਂ ਮੈਂ ਤੁਸੀਂ ਗੱਲ ਤਾਂ ਸੁਣ ਲਓ, ਮੈਂ ਸਿੱਖਿਆ ਦੀ ਗੱਲ ਕਰ ਰਿਹਾ ਨਾ, ਪੁੱਛੋ, ask anything on me on education.
आप कैबिनेट मंत्री हैं, Punjab को रिप्रेजेंट कर रहे हैं।
ਮੈਂ ਠੀਕ, ਮੇਰੀ ਮੇਰੀ ਫਿਰ ਤੁਹਾਨੂੰ ਬੇਨਤੀ ਹੈ, ਅ, ਅ, ਇੱਕ ਹੋਰ ਤੁਹਾਨੂੰ ਰਿਕੁਐਸਟ ਹੈ, ਅੱਜ ਵਾਤਾਵਰਣ ਦਿਵਸ ਹੈ, ਆਪ ਸਭ ਨੇ ਮਿਲ ਕੇ, ਆਪਾਂ ਸਾਰਿਆਂ ਨੇ ਮਿਲ ਕੇ ਇੱਕ ਪੌਦਾ ਲਾਣਾ ਹੈ, ਠੀਕ ਹੈ ਨਾ, ਸਾਰੇ ਸਾਥੀਆਂ ਨੇ, ਤੇ ਆਪ ਠੀਕ ਹੈ, ਆਓ ਸਾਰੇ ਹੁਣ ਆਪਾਂ ਪੌਦਾ ਲਾਵਾਂਗੇ। ਬਹੁਤ ਬਹੁਤ ਧੰਨਵਾਦ।
मतलब।